ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ। ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ। ਤਾੜੀ ਰੱਖ ਮੇਰੀ।
ਮੌਸਮ ਖਰਾਬ ਹੋ ਗਿਆ ਬਾਈ, ਦੇਖੋ ਇੱਕਦਮ।
तुम्हें दिल लगी,
तुम्हें दिल लगी भूल जानी पड़ेगी, मोहब्बत की राहों में आकर तो देखो।
ਬਾਕੀ ਮਿੱਤਰੋ, ਪੂਰਾ ਦੁਪਹਿਰਾ ਕਵਾਲੀਆਂ ਕਬੂਲੀਆਂ ਸਾਰਾ ਕੁਝ ਚੱਲ ਰਿਹਾ ਤਾ, ਕੰਮ ਸਮਾਪਤ ਹੋ ਗਿਆ। ਇੱਧਰ ਇਸਕੀ ਚੱਲ ਰਹੀ ਹੈ ਤਿਆਰੀ Kanwar Grewal ਦੀ। ਪੁਨੀਅਰ ਨੇ ਨਾ ਉਹ ਟੈਂਟ ਤਾਰ ਕੇ ਤਾਂ ਭਾਈ ਲੰਗਰ ਵਾਸਤੇ, ਉਹ ਦੇਖੋ ਸਾਰੇ ਮੰਮੀ ਪੜ੍ਹਦੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਵੇਂ ਸਾਰੇ ਹੋਵਾਂਗੇ ਵਧੀਆ, ਆਲ ਗੁੱਡ, ਆਪਾਂ ਹੀ ਵਧੀਆ ਬਾਈ। ਬਾਕੀ ਮਿੱਤਰੋ, ਅੱਜ ਹੈਗੀ ਤਰੀਕ ਇੱਕ ਮਈ। ਅੱਜ ਤੁਹਾਨੂੰ ਪਹਿਲਾਂ ਵੀ ਵੀਡੀਓ ਕੇ ਰਾਹੀਂ ਵੀ ਰੀਲਸ ਹੋ ਗਈ, ਸਟੋਰੀ ਹੋ ਗਈ, ਫ- ਪੋਸਟਾਂ ਹੋ ਗਈ, ਇੰਸਟਾਗ੍ਰਾਮ ਪਾ, ਸਨੈਪਚੈਟ, WhatsApp ਪਾ ਜਾਂ YouTube ਪਾ ਤੁਹਾਨੂੰ ਦੱਸਿਆ ਦਾ ਆਪਣਾ ਸੰਜਰਪੁਰ ਬਾਈ ਅ, ਪ- ਦਰਗਾਹ ਪਾ ਮੇਲਾ ਆ ਬਾਈ, ਜਿਸ ਮਾ Kanwar Grewal ਕਾ ਖੁੱਲਾ ਅਖਾੜਾ ਔਰ ਕਵਾਲੀਆਂ ਲੰਗਰ ਆ ਬਾਈ। ਤੋ ਅੱਜ ਟਾਈਮ ਹੋ ਰਿਹਾ ਬਾਈ ਗਿਆਰਾਂ ਵਜੇ ਆ, ਗਿਆਰਾਂ ਕੁ ਵਜੇ ਉਹ ਕਰਦਾ ਆ ਜਿਓ ਵੀ ਲੰਗਰ ਲੂੰਗਰ ਮਾ ਸੇਵਾ ਜਿਤਨੀ ਵੀ ਲੋੜ ਹੋਈ ਉਹ ਵਾਲੀ, ਔਰ ਟਰੈਕਟਰ ਟਰੂਟਰਾਂ ਕੇ ਗੱਲ ਜਿਤਨੇ ਵੀ ਹੋਇਆ। ਉਹਨੇ ਟਰੈਕਟਰ ਵੀ ਕਹੇ ਤੇ ਪਹਿਲਾਂ ਤਿੰਨ ਚਾਰ, ਇਹ ਵੀ ਕਹਿ ਰਿਹਾ ਹਾਲੀ ਪੈਂਡਿੰਗ ਆ। ਮੈਂ ਕਿਹਾ ਚੱਲ ਰੋਕ ਦਈਏ, ਮੈंने ਉਰੀ ਗੋਮ ਆਈ ਆ ਵੀ ਰੋਕ ਦਈਏ, ਜਦ ਲੋੜ ਪੜੇਗੀ ਤਾਂ ਫਿਰ ਆਪਾਂ ਉਹਨੂੰ ਵਰਤ ਲਾਂਗੇ ਟਰੈਕਟਰਾਂ ਨੂੰ। ਮੈਂ ਕਿਹਾ ਠੀਕ ਆ ਬਾਈ। ਬਾਕੀ ਇੱਧਰ ਦੇਖੋ ਨਹਾਈ ਧੋਈ ਚੱਲ ਰਹੀ ਆ। हाँ ਗੁੰਨੂ, क्या हो रहा है भाई? ऐसा बात करा कोई ਫੁੱਲਾਂ ਗੱਲ ਦੇਖੋ हैं, पूरी फीलिंग ले रहा ਰਾਜਿਆਂ ਵਾਲੀ ਹੈ। बाल कटा दिए देखो, लग रहा ਗੁੰਨੂ ਆਪਣੇ ਖਿਡੌਣੇ ਨੂੰ ਗੈਲ ਖੜਾਵਾ ਇਹਨੂੰ। दो तीन ऐसे प्यारे इनके गैलो नहाना, इनके गैलो सोना इसने। ਬਾਕੀ ਲੱਕੜੀ ਲਿਆਏ ਦੇ ਕੱਲ, ਉਹ ਤੁਹਾਨੂੰ ਵੀਡੀਓ ਨਾ ਜੋੜ ਦੂੰਗਾ ਗੱਲ। ਕੱਲ ਗਏ ਤੇ ਇਹ ਨਾ ਆਪਣਾ ਨਾ ਬਈ ਸਾਰਾ ਤਾਮ ਜਾਮ ਬਹੋਲ ਜਿਹਾ ਫੜਿਆ ਕੰਮ। ਇੱਧਰ ਟੰਕਿਆਂ ਟੁੰਕਿਆਂ ਗਈ ਕੋਈ ਟੰਕਿਆਂ ਦੋ ਆਈ ਤੀ, ਇੱਕ ਚਲੀ ਗਈ, ਇੱਕ ਰਹਿ ਰਹੀ ਆ। ਤੋ ਇੱਧਰ ਵੀ ਸਿਸਟਮ ਬਣਾਵਾਂ ਯਾਰ ਨਾ, ਇੱਧਰ ਰਹਿ ਗਿਆ ਤਾਂ ਮੈਂ ਡੈਡੀ ਨੂੰ ਜਦ ਵੀ ਕਰਦਾ ਮੈਂ ਇੱਧਰ ਬਣਾ ਲੈ ਕੇ, ਪਾਪਾ ਕਹਿ ਰਿਹਾ ਨਾ ਲੋੜ ਨਹੀਂ। ਇਹ ਵੀ ਦੇਖੋ ਇਤਨਾ ਤਲਾ ਪੜਿਆ ਸਮਾਨ, ਇਹ ਉਹ ਸਾਰਾ ਪੜਿਆ, ਇਹ ਵੀ ਇੱਧਰ ਬਣਾਉਣ ਲੱਗ ਰਹੇ ਆ। ਇਸੀ ਕੇ ਉੱਪਰ ਟੰਕੀਆਂ ਦਾ ਜੁਗਾੜ ਕਰ ਦੇਂਗੇ।
ਬਾਕੀ ਸਰਦਾ ਨਹੀਂ ਬਾਈ ਜਗ੍ਹਾ, ਦੁਕਾਨ ਵਾਸਤੇ ਜਗ੍ਹਾ ਚੱਲ ਜਾ ਘੱਟ, ਬਟ ਜਿਹੜਾ ਸਟਾਕ ਰੱਖਣੇ ਵਾਸਤੇ ਜਗ੍ਹਾ ਨਾ, ਉਹ ਤੋਂ ਬਾਈ ਜਿੰਨੀ ਹੋਆ ਨਾ ਉਤਨੀ ਘੱਟ ਆ। ਬਾਕੀ ਆਪਣੀ ਨਾ ਇੱਕ ਬਾਹਰ ਜਗ੍ਹਾ ਪੜੀ ਆ, ਵਹਾਂ ਦੇਖਾਂਗੇ, ਉਸਕਾ ਕਰਾਂਗੇ ਨਾ ਹਿੱਲਾ ਵਸੀਲਾ। ਪਰ ਨਿਊ ਸਲਾਹ ਬਣਾ ਰਹੀ ਹੈ, ਪਹਿਲਾਂ ਕੋਈ ਜਿਸ ਤਰ੍ਹਾਂ ਬਾੜੇ ਬੂੜਿਆਂ ਹਵਾ ਬਣ ਗੁਬਾਰੇ ਬਗੂਰੇਂਗੀ, ਇਹ ਨੂੰ ਨਾ ਵਾ ਕਰਾਂਗੇ ਬਾਈ, ਸ਼ਾਇਦ ਪਾਗਾ ਨਾ ਉਸ ਪਰ ਸ਼ੈੱਡ should ਪਾਣਾ ਪੜਾਗਾ ਮੇਰੇ ਹਿਸਾਬ ਤੇ ਤਾਂ। ਬਾਕੀ ਇਹ ਲਈ ਹੈ ਜਗ੍ਹਾ ਗੱਬਾ ਵੀ, ਜਦੋਂ ਗੱਬਾ ਰੈਕ ਲੱਗ ਜਾ ਇਸਕੇ, ਫਿਰ ਗੱਡੀ ਪਰਮਾਨੈਂਟਲੀ ਵਹੀਂ ਖੜਾਗੀ। ਜੇ ਉਰਾ ਗੱਬਾ ਰੈਕ ਲੱਗ ਜਾ ਫਿਰ ਵੀ ਸਮਾਨ ਖਾਸਾ ਆ ਜਾਏਗਾ। ਯੂੰ ਆ ਜਿਸ ਤਰ੍ਹਾਂ ਇੱਧਰ ਉੱਧਰ ਹੋ ਜਾਣ ਨਾ ਰੈਕ, ਇਸ ਤਰ੍ਹਾਂ ਲੱਗ ਜਾਣ, ਜਿਸ ਤਰ੍ਹਾਂ ਇੱਕ ਉਰਾ ਜਾ ਇੱਕ ਉਰਾ ਜਾ, ਫਿਰ ਤਾਂ ਬਹੁਤ ਸਮਾਨ ਆ ਜਾਏਗਾ। ਬਾਕੀ ਦੇਖਾਂ ਚਲੋ ਜਿਸ ਤਰ੍ਹਾਂ ਵੀ ਹੋਵੇਗਾ ਬਾਈ। ਓਹੋ ਚਲਾਂ ਬਾਈ, ਵਿਸ਼ਾਲ ਆ ਰਿਹਾ ਮੇਰੇ ਪਾਸ, ਬਾਕੀ ਬੰਦੇ ਥੋੜਾ ਲੇਟ ਆ ਜਾਣਗੇ। ਇਹ ਦੇਖ ਉਹ ਗੁੰਨੂ, क्या हो रहा है ਪੁੱਤ? ਨਿਆਣਿਆਂ ਨੂੰ ਟਾਲਣੇ ਵਾਸਤੇ ਬਹੁਤ ਕੁਝ ਕਰਨਾ ਪੜਾ ਬਾਈ। ਮਿੱਤਰੋ ਵਿਸ਼ਾਲ ਆ ਗਿਆ। ਚਲਾਂ ਬਾਈ, ਗੱਡੀ ਠੰਡੇ ਹੋਣੇ ਮਾ ਨਾ ਬਾਈ ਇੰਨਾ ਟਾਈਮ ਲੱਗਣ ਲੱਗਿਆ ਕੋਈ ਅੰਤ ਨਹੀਂ। ਉਹ ਦੁਕਾਨ 'ਤੇ ਮੇਰਾ ਚਾਰਜਰ ਲੱਗ ਰਿਹਾ, ਲੀਡ ਲਿਆਈ ਕੱਢ ਕੇ ਉਸਕੀ।
ਉਹ ਲੀਡ ਤੇਰੀ ਇੱਕ ਟਰੈਕਟਰ ਗੱਲ ਵੀ ਆਈ ਹੋਈ ਆ।
ਆਈ ਹੋਈ ਹੈ ਯਾਰ, ਉਹ ਚਾਹੀਦੀ ਸੀ ਯਾਰ।
ਹਾਂ, ਉਹ ਮਿਲੀ ਨਹੀਂ ਦੁਬਾਰਾ, ਮੈਂ ਜੇਬ ਸੀ ਤੋਂ ਆਈ ਦੀ, ਉਹ ਦੁਬਾਰਾ ਮਿਲੀ ਨਹੀਂ, ਪਤਾ ਨਹੀਂ ਕਹਾਂ ਰੱਖੀ। ਇਸ ਮੈਂ ਮੇਰੇ ਵਾਲੀ ਹੈ ਡਾਟਾ ਕੇਬਲ।
ਤੇਰੇ ਵਾਲੇ ਤਾਂ ਹੈ ਆ, ਉਹ ਚੱਕ ਲਿਆ। ਉਹ ਵਾਲੀ ਇਸ ਵਾਲੀ ਤਾਂ ਹੈ ਆਈਫੋਨ ਵਾਲੀ ਤਾਂ, ਮੇਰੇ ਆਈਫੋਨ ਵਾਲੀ ਨਹੀਂ ਹੈ। ਮੇਰੇ ਕੋਲ ਪੰਦਰਾਂ ਪ੍ਰੋ ਆ, ਮੇਰਾ ਆਈਫੋਨ ਆ, ਪਰ ਉਹ ਉਸਮਾ ਸਾਲੀ ਆਈ ਮੈਂ ਲਗਾ ਦੂਸਰੀ ਉਹ ਹੀ। ਇੱਕ ਤੇ ਉਰਾ ਖੜਾ ਦੇ, ਦੇਖੇ ਇਹ ਸਾਲੇ ਨੂੰ ਅੱਗਾ ਪਿੱਛਾ ਕਰਕੇ ਖੜਾ ਦੇ। ਮਿੱਤਰੋ ਜਦ ਰਸਤਾ ਬੰਦ ਆ, ਇਸੀ ਰਸਤੇ ਨੂੰ ਆਇਆ ਕਰਨਾ ਸੰਜਰਪੁਰ ਵਾਲੇ ਨੂੰ, ਪਰ ਜਿੱਦਾਂ ਦਾ ਰਸਤਾ ਖੋਲਿਆ ਸਿਰਫ ਅੱਜ ਆਇਆ ਮੈਂ ਬਾਈ। ਇੱਕ ਦਿਨ ਪਹਿਲਾਂ ਵੀ ਆਇਆ ਤਾਂ ਉਹ ਜਹਾਂ ਵਾ ਕਰਵਾ ਰਹੇ ਨੇ ਬਾਈ, ਦਰਗਾਹ ਪਾ ਮੇਲਾ ਹੋ ਰਿਹਾ ਨਾ, ਵਾ ਕਰਵਾ ਰਹੇ ਮੇਲੇ ਆ, ਚਲੋ ਇਹ ਭੰਡਾਰਾ ਆ, तो वहाँ ना पीवीसी का सारा कराया था वो, ये बाहर था जब फिर मैं ही कराया था सारा कुछ भाई। बाकी इस तरह का सैट करे बाहर पाने नहीं, वो सैट बढ़िया रहा ना सामान समून वास्ते तो।
ਹੂੰ
ਚਾਦਰਾਂ ਪਾ ਦੇ ਨਾ ਉੱਪਰ, ਇਹ ਤਾਂ ਤੂੜੀ ਵਾਲਾ ਚੱਲ ਬਾਹਰ ਜਾਂ ਜਗ੍ਹਾ ਪੜੀ ਆ, ਪਰ ਟੰਕੀਆਂ ਟੁੰਕੀਆਂ ਹੋਰ ਰੱਖੇ ਜਾ ਹੈ ਨਾ, ਲਟਰਮ ਸ਼ਟਰਮ ਛੱਟ ਬਾਈ ਸਾਈਡ ਮਾ।
ਹੂੰ
ਉਹ ਆ ਗਿਆ ਬਸ, ਉਹ ਪਰ ਆਇਆ ਦੇਖ, ਤੁਹਾਨੂੰ ਦਿਖਾਉਂ ਉਰੇ ਦੇ ਦੇਖ।
ਉਹ ਦਿਖ ਰਹੀਆਂ ਚਾਦਰਾਂ ਲੱਗੀ ਵੀ।
ਉਹ ਓਹੋ ਕੈਮਰਾ ਵੀ ਫੋਕਸ ਨਹੀਂ ਕਰ ਰਿਹਾ ਇੰਨਾ ਯਾਰ।
ਤੇ ਅੱਖਾਂ ਅੱਖਾਂ ਵਰਗਾ ਕੈਮਰਾ ਥੋੜੀ ਹੋ ਗਿਆ।
<laughs> ਇਹ ਵੀ ਹੋ ਸਕਾ ਹਾਂ ਤੇਰੀ, ਪਰ ਹਵਾ ਵੀ ਚੱਲ ਰਹੀ ਹੈ ਨਾ ਕਿਤਨੀ ਯਾਰ।
ਹੋਰ ਠੀਕ ਆ, ਗਰਮੀਆਂ ਬੁਰਾ ਹਾਲ ਹੋ ਜਾਂਦਾ ਨਹੀਂ।
ਹੂੰ ਲੋ ਬਾਈ ਕੁਲਫੀਆਂ ਜੂਸ ਵਾਲੇ ਵੀ ਇਹਨੂੰ ਪਹਿਲਾਂ ਪਤਾ ਲੱਗ ਜਾ ਹੈ ਨਾ।
ਹੂੰ ਹੂੰ।
ਚੱਲ ਵਧੀਆ, ਉਹਨਾਂ ਨਹੀਂ ਚਲਾ ਨਾ।
ਹੂੰ, ਉਰੇ ਨੂੰ ਅੱਗੇ ਤੋਂ ਉਤਰਨੇ ਕੀ ਨਹੀਂ।
ਠੀਕ ਆ, ਠੀਕ ਆ। ਹਰਮਨ ਵੀ ਆਇਆ ਹੋਇਆ ਟਰੈਕਟਰ ਲੈ ਕੇ। ਹਾਂ ਹਰਮਨ ਸੇਠ, ਕਿਆ ਹਾਲ ਆ? ਹੋਰ ਠੀਕ ਠਾਕ ਆ? ਚੱਲ ਗਿਆ ਪ੍ਰੋਗਰਾਮ? ਚੱਲ ਜਾ ਰਿਹਾ ਮੈਂ। ਭਾਈ ਇੱਧਰ ਲੰਗਰ ਕੀ ਤਿਆਰੀ ਹੋ ਰਹੀ ਹੈ, ਉਧਰ ਕਵਾਲੀਆਂ ਚੱਲ ਰਹੀ। ਦੇਖੋ ਭਾਈ, क्या स्वाद आ रहा, इतना लग रहा है जिस तरह मैं तो कवालियां मतलब हमारे पिंड में भी ਹੁੰਦੀ ਰਹਾ ਆ।
गुनाहगार सब इसके साए में होंगे।
ਭਾਈ ਪਾਣੀ ਕੀ ਸੇਵਾ ਲੱਗੀ ਆ, ਪਾਣੀ ਪਵਾ ਮਾਸਮਾ ਠੰਡਾ ਹਰਮਨ ਨੂੰ ਕਹੇਗਾ। ਬਾਕੀ ਲੰਗਰ ਤਿਆਰ ਹੋ ਰਿਹਾ ਬਾਈ। ਸਾਢੇ ਬਾਰਾਂ ਹੋ ਗਏ, ਇੱਕ ਵਜੇ ਚਲਾਗਾ ਸ਼ਾਇਦ ਲੰਗਰ।
पुरनूर सीना उनका, इसलिए उन्हें रोशन ज़मीर के।
देखिए, जितनी भी संगत के लोग दरबार में बैठे हैं, सभी लोग दोनों हाथ ऊपर उठाकर ताली बजाएं। कर दो तो बेड़ा पार हो।
ਲੋ ਬਾਈ, ਲੰਗਰ ਚੱਲ ਗਿਆ, ਡੇਢ ਵੱਜ ਗਏ ਬਾਈ, ਕਿਉਂਕਿ ਟਾਈਮ ਲੱਗ ਜਾ। ਬਾਕੀ ਮੇਰੇ ਡਿਊਟੀ ਲੱਗੀ, ਬਾਲਟੀਆਂ ਭਰ ਭਰ ਕੇ ਦੇਣੀ ਬਾਈ।
कुछ हैरान कर दे,
ਬਾਕੀ ਕਵਾਲੀਆਂ ਦਾ ਯਾਰ ਮਜ਼ਾ ਆਵਾ ਸੁਣਨੇ ਮਾ ਨਾ, ਰੰਗ ਬੰਨਦੇ ਆ ਪੂਰੇ। ਜੇ ਵਧੀਆ ਸਾਊਂਡ ਹੋ ਨਾ, ਐਨ ਪੂਰੀ ਬੇਸ ਚੱਲ ਰਹੀ थी भाई। स्टेज का काम जा रहा है क्योंकि Kanwar Grewal ने उरे आना, इधर कुर्सियां हो जानी सारी, क्योंकि सेवा कर रहे थे, बूट पड़े थे।
ਉਹਦਾ ਲਾਵਾਂਗੇ ਨਾ ਸ਼ਾਮ ਨੂੰ ਆਪਣੀ ਕੁਰਸੀਆਂ।
हाँ, Kanwar Grewal उनकी स्टेज अपनी हवा सारी भाई, साउंड साउंड का भी ना सारा सिस्टम अपना हवा आजकल सिंगरां का भाई। वो देखो सारी साउंड की गड्डी आई हुई भर का अपनी बैंटी मुंटी उनकी अपनी है सारी कह रहा, किसी का साउंड होता नहीं पर इसका है Kanwar Grewal का अपना। ये भैन काडा जनरेटर लाया होया। ਬਾਕੀ ਸ਼ਾਮ ਨੂੰ ਆਵਾਂਗੇ ਬਾਈ, ਤੋਂ ਤਿੰਨ ਸਾਢੇ ਤਿੰਨ ਹੋ ਗਏ, ਸੇਵਾ ਕਰ ਲਈ ਬਹੁਤ ਹੈ। ਫੋਟੋ ਕੇ ਦਵਾਨੇ ਆ ਬਾਈ ਪੂਰੇ ਬੰਦੇ।
ਬੂਟ ਬਾਟ ਨਹੀਂ ਪਾਏ ਕਰਦੇ।
ਮਿੱਤਰੋ, ਟਾਈਮ ਕਿੰਨਾ ਹੋ ਗਿਆ? ਪੰਜ ਦਸ ਹੋ ਗਏ। ਮੈਂ ਪਰਾਂ ਆ ਗਿਆ ਟਾਈਮ ਗੱਲ ਜਲਦੀ ਬਾਈ। ਇਹ ਬੂਆ ਦਾ ਮੁੰਡਾ ਵੀ ਆ ਰਿਹਾ, ਉਹਨੂੰ ਵੀ ਲੈ ਕੇ ਚੱਲੂਗਾ। ਬਾਕੀ ਘਰ ਕੇ ਜਾਵਾਂਗੇ, ਉਹਨਾਂ ਸਾਰਿਆਂ ਨੂੰ ਬੁਲਾ ਹੋਇਆ ਬਾਈ, ਫੈਮਿਲੀ ਨੂੰ ਫਿਰ ਵੀ ਲੈ ਕੇ ਆਈਏ। ਮਾ ਚਲੋ ਜਦ ਆ ਜਾਂਗੇ ਅੱਠ ਸਾਢੇ ਅੱਠ ਹੋ ਜਾਊਗਾ ਜਦ Kanwar Grewal ਆਊਗਾ ਘਰ ਕੇ ਕਰੇ ਦੇਖਦੇ ਹਾਂ ਖਾੜਾ ਹਮ ਵੀ। ਹਾਂ ਜ਼ਰੂਰ ਆ, ਚਲੋ ਆਪਣੇ ਨੇੜਾ ਠੀਕ ਨਹੀਂ ਬਾਈ, ਉਹ ਤਾਂ ਜਾਇਆ ਨਹੀਂ ਜਾਂਦਾ ਕਹੀਂ ਵੀ ਯਾਰ। ਬਾਕੀ ਚਲੋ ਫਿਰ ਡੈਡੀ ਨੂੰ ਖੋਲ ਕੇ ਅੱਜ ਸ਼ੋਪ ਡੈਡੀ ਬੈਠੇ ਨੇ। ਬਾਕੀ ਮਿੱਤਰੋ ਪੂਰਾ ਦੁਪਹਿਰਾ ਕਵਾਲੀਆਂ ਕਬੂਲੀਆਂ ਸਾਰਾ ਕੁਝ ਚੱਲ ਰਿਹਾ ਤਾਂ ਕੰਮ ਸਮਾਪਤ ਹੋ ਗਿਆ। ਇੱਧਰ ਇਸਕੀ ਚੱਲ ਰਹੀ ਹੈ ਤਿਆਰੀ Kanwar Grewal ਦੀ।
ਹਾਂ ਹਾਂ, ਇਹਦੇ ਉੱਪਰ ਜਾ ਕੇ ਉੱਤੇ ਵੀ।
ਕਿਸ ਟਾਈਮ ਚੱਲਣਾ ਅਖਾੜਾ? ਕਿਸ ਟਾਈਮ ਆ?
ਪੰਜ ਵਜੇ ਦਾ ਟਾਈਮ ਲਿਖਿਆ,
ਕ- Kanwar Grewal ਦਾ ਫੋਨ ਹੈਗਾ,
ਛੇ ਵਜੇ ਦਾ ਟਾਈਮ ਲਿਖਿਆ ਹੋਵੇ।
ਛੇ ਵਜੇ ਦਾ ਟਾਈਮ ਲਿਖਿਆ ਹੋਇਆ ਇਹਨੇ ਬਾਈ, ਔਰ ਛੇ ਤੁਹਾਨੂੰ ਦਿਖਾਵਾਂ। ਕਿੰਨਾ ਟਾਈਮ ਹੋ ਗਿਆ ਯਾਰ? ਉਹ ਚੱਲ ਜਾ, ਬੇਇੱਜ਼ਤੀ ਕਰਾ ਦੀ। ਛੇ ਪੈਂਤੀ ਹੋ ਗਏ। ਚਲੋ ਹੋਣੇ ਵਾਲਾ ਸਟਾਰਟ ਥੋੜੀ ਬਹੁਤੀ ਦੇਰ ਮਾ। ਹਲੇ ਕੋਈ ਸੰਨ ਗਵੰਨ ਨਹੀਂ ਹੈ, ਇਹਨੇ ਟਾਈਮ ਦਿਆ ਤਾਂ ਛੇ ਵਜੇ ਦਾ। ਅਰੇ ਛੇ ਵਜੇ ਹੈ
ਕਿੱਥੇ ਤਾਰੀ ਦੀ ਗੱਡੀ, ਕਿੱਥੇ ਤਾਰੀ ਦੇ?
ਉਹ ਪਰ ਇਹਨੂੰ ਸਾਢੇ ਛੇ ਤਾਂ ਹੋ ਗਏ। ਹਲੀ ਚਲਾਗਾ ਸੱਤ ਸਾਢੇ ਸੱਤ ਤੇ ਪਹਿਲਾਂ ਨਹੀਂ ਚੱਲਦਾ ਅੱਠ, ਮੇਰੇ ਹਿਸਾਬ ਨਾਲ ਨੌ ਵੱਜ ਜਾਣਗੇ ਆਰਾਮ ਤੇ। ਲਓ ਮਿੱਤਰੋ, ਰਾਤ ਨੂੰ ਆਏ ਆ, ਗੁੰਨੂ ਵੀ ਆਈ ਆ। ਆ ਤੇਰੇ ਗੁੰਨੂ ਕਿਆ ਹੋ ਰਿਹਾ ਹੈ?
ਮੈਂ ਮੈਨੂੰ ਲੱਗਦਾ ਹਰ ਤੀਜੇ ਅਖਾੜੇ ਤੇ ਮੈਨੂੰ ਪ- ਮੈਨੂੰ ਲੱਗਦਾ ਤਾਂ ਵੀ ਲਾਲ ਯਾਰ ਪਾਈਏ, ਮੈਨੂੰ ਲ- ਸੋਹਣਾ ਲੱਗਦਾ ਹੈ। ਕਿਸੇ ਨੂੰ ਚਿੱਟਾ ਸੋਹਣਾ ਲੱਗਦਾ ਹੈ, ਕਿਸੇ ਨੂੰ ਸੰਤਰੀ ਸੋਹਣਾ ਲੱਗਦਾ ਹੈ, ਕਿਸੇ ਨੂੰ ਨੀਲਾ ਸੋਹਣਾ ਲੱਗਦਾ ਹੈ। ਆਪਣੀ ਆਪਣੀ ਪਸੰਦ ਹੈ ਨਾ ਇਹ। ਤੇ ਯਾਰ ਉਹ ਤਾਂ ਮੇਰੀ ਵੀ ਇਹ ਪਸੰਦ ਹੈ, ਪਰ ਅਸੀਂ ਬਹੁਤ ਕਸੂਤੇ ਫਸੇ ਹੋਏ ਹਾਂ ਅੱਜ ਕੱਲ੍ਹ ਬਾਬਿਓ। ਹੈਂ, ਇੰਨਾ ਚੋਂ ਹੀ ਬਾਬੇ ਦੇਖਣ ਲੱਗ ਜਾਂਦੇ ਆ ਵੀ ਆਹ ਪਾਇਆ ਤਾਂ ਕੁਛ ਨਾ ਕੁਛ ਹੈ ਇਹਦੇ ਕੋਲੇ। ਉਹ ਨਹੀਂ ਬਾਬਾ, ਖਾਲੀ ਢੋਲ ਹੈ, ਖੜਕਦੇ ਫਿਰਦੇ ਆ। ਰੱਬ ਖੈਰ ਪਾਵੇ। ਆ ਜਾਓ, ਨਾਲ ਮੇਰਾ ਇਸ਼ਕ ਵੀ ਹੈ।
ਅੰਦਰ ਤੋਂ ਅੰਦਰ ਤੱਕ ਜਾਣਾ ਮੰਜ਼ਲਾਂ ਦਾ ਸਿਰਨਾਵਾ ਵੇ ਆ ਜਾ। ਅੰਦਰ ਤੋਂ ਅੰਦਰ ਤੱਕ ਜਾਣਾ ਮੰਜ਼ਲਾਂ ਦਾ ਸਿਰਨਾਵਾ, ਬਾਕੀ ਸਭ ਕੁਝ ਝੂਠ ਫਰੇਬੀ, ਬਾਕੀ ਸਭ ਕੁਝ ਝੂਠ ਫਰੇਬੀ, ਪਰ ਉਸ ਦਾ ਸਰਨਾਵਾ ਉਹ ਸੱਚਾ ਆ ਜੁਗਾੜ, ਉਹ ਸੱਚਾ ਹੀ ਆ, ਉਹ ਸੱਚਾ ਹੀ ਆ, ਉਹ ਸੱਚਾ ਆ ਜੁਗਾੜ। ਤੇ ਬੂਟੀ ਬੀਜ ਲੈ, ਨਾ ਵਾਲੀ ਬੂਟੀ ਬੀਜ ਲੈ, ਨਾ ਵਾਲੀ ਬੂਟੀ ਨੀ, ਨਾ ਵਾਲੀ ਬੂਟੀ ਬੀਜ ਲੈ। ਗਾਵੇ ਲਾ ਨਾ ਆਵਾਜ਼ ਵਿੱਚ। तुम्हें दिल लगी,
तुम्हें दिल लगी भूल जानी पड़ेगी, मोहब्बत की राहों में आकर तो देखो, तड़पने पे मेरे ना फिर तुम हंसोगे, जरा रुख से आंचल उठा कर तो देखो।
ਇਹ ਦੁਨੀਆ ਪਈ, ਇਹ ਦੁਨੀਆ ਪਈ ਖਸਮਾਂ ਨੂੰ ਖਾਵੇ ਵੇ, ਦੁਨੀਆ ਪਈ ਖਸਮਾਂ ਨੂੰ ਖਾਵੇ ਤੇ ਮਸਤੀ ਉਹ ਮੈਂ ਫਿਰਦੀ ਨੀ, ਮੇਰਾ ਤੁਣਕਾ ਯਾਰ ਵਜਾਵੇ ਤੇ ਮਸਤੀ ਮੈਂ। ਤੇ ਫਿਰ ਆਈਂ ਕਹੂਗੀ ਨਾ ਵੀ ਮਸਤ ਬਣਾ ਦੇਣਗੇ। ਬੀਬੀ ਤਾੜੀ ਨਾ ਮੇਰੀ ਭੈਣ ਬਣ ਕੇ ਪਲੀਜ਼। ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ,
ਨੱਚਣ ਲਾ ਦੇਣਗੇ ਬੀਬਾ,
ਨੀ ਮਸਤ ਬਣਾ ਦੇਣਗੇ, ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ
ਮਸਤ ਵੇੜੇ,
ਮਸਤ ਬਣਾ ਦੇਣਗੇ,
ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ।
ਤਾੜੀ ਰੱਖ ਮੇਰੀ ਮਾਂ ਬਣ ਕੇ ਜਰਾ।
ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ।
ਤੇ ਨਾ ਜਾਈ
ਨਾ ਜਾਈ ਮਸਤਾਂ ਦੇ ਵਿਹੜੇ ਮਸਤ ਬਣਾ ਦੇਣਗੇ ਬੀਬਾ।
ਇੱਥੇ ਹੁਣ ਨੱਚਣ ਨੂੰ ਜੀ ਕਰਨ ਲੱਗਿਆ। ਮਰ ਗਈਆਂ ਤੁਸੀਂ, ਤੁਹਾਡੇ ਪ੍ਰਾਣ ਮੁੱਕ ਗਏ। ਮੇਰੀਆਂ ਮਾਵਾਂ ਤੇ ਭੈਣਾਂ ਹੋ ਤੁਸੀਂ, ਆਪਦੇ ਭਰਾਵਾਂ ਨਾਲ ਆਪਦੇ ਪੁੱਤਾਂ ਨਾਲ ਇੰਨੀਆਂ ਮਿੰਨਤਾਂ ਕਢਾਈ ਦੀਆਂ ਨਾ। ਨਹੀਂ ਤਾਂ ਸੌਂ ਜਾ ਜਾ ਕੇ ਬੈਠੀ ਕਾਤੇ ਤੇ ਹੋਰ ਭੜ ਕੇ ਨੀਂਦ ਵੀ ਖਰਾਬ ਕਰੇਂਗੀ ਤਾਂ ਇੱਧਰ ਵੀ ਕੁਛ ਨਾ ਨਿਕਲਿਆ। ਆ ਕੱਲੇ ਵੱਡੇ ਵੀ ਨਾ ਆਉਂਦੇ, ਮੁੜ ਨਾ ਲੱਥਣੇ ਐਸੇ ਰੰਗ ਚੜਾ ਦੇਣਗੇ। ਐਸਾ ਕੀ ਕਰਨਗੇ ਜੀ? ਕੋਈ ਘੋਲ ਕੇ ਪਿਆ ਦੇਣਗੇ ਜਾਂ ਕੋਈ ਗੱਲਬਾਤ ਅੱਗੇ ਚੱਲੂ। ਆਹ ਕੰਮ ਕਰ ਲਈ, ਰੰਗ ਚੜ ਜਾਣਗੇ, ਜਿੱਥੋਂ ਮਰਜ਼ੀ ਚੜਾ ਲਈ। ਉੱਠ ਕੇ ਬੰਦਿਆਂ ਨਾਮ ਧਿਆ ਲੈ,
ਉੱਠ ਕੇ ਬੰਦਿਆ ਨਾਮ ਧਿਆ ਲੈ,
ਉੱਠ ਕੇ ਬੰਦਿਆਂ ਨਾਮ ਧਿਆ ਲੈ,
ਉੱਠ ਕੇ ਬੰਦਿਆ ਨਾਮ ਧਿਆ ਲੈ,
ਨਾਲ ਗੁਰੂ ਦੇ ਪ੍ਰੀਤਾਂ ਪਾ ਲੈ,
ਨਾਲ ਗੁਰੂ ਦੇ ਪ੍ਰੀਤਾਂ ਪਾ ਲੈ।
ਉੱਠ ਕੇ ਬੰਦਿਆਂ ਨਾਲ ਗੁਰੂ ਦੇ
ਨਾਮ ਧਿਆ ਲੈ, ਪ੍ਰੀਤਾਂ ਪਾ ਲੈ।
ਉਹ ਗੁਰੂ ਘਰ ਦਾ ਸਪੀਕਰ ਬੋਲੇ, ਘਰ ਦਾ ਨੀ, ਉਹ ਗੁਰੂ ਘਰ ਦਾ ਸਪੀਕਰ ਬੋਲੇ, ਤੱਕੜੀ ਨਾਨਕ ਦੀ ਤੇਰਾ ਤੇਰਾ ਤੋਲੇ,
ਬੋਲੇ ਘਰ ਦਾ ਤੱਕੜੀ ਨਾਨਕ ਦੀ ਤੇਰਾ ਤੇਰਾ ਤੋਲੇ, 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 ਤੱਕੜੀ ਨਾਨਕ ਆਖਦੀ।
ਉਹ ਮਾਂ ਮੈਨੂੰ ਚੰਨ ਆਖਦੀ, ਮਾਂ ਮੈਨੂੰ ਚੰਨ ਆਖਦੀ, ਮਾਂ ਮੈਨੂੰ ਚੰਨ ਆਖਦੀ, ਉਹ ਮਾਂ ਮੈਨੂੰ ਚੰਨ ਆਖਦੀ, ਮਾਂ ਮੈਨੂੰ ਚੰਨ ਆਖਦੀ, ਮਾਂ ਮੈਨੂੰ ਚੰਨ ਆਖਦੀ। ਇਹੋ ਜਿਹੇ ਚੰਦ ਤਾਂ ਘਰੇ ਹੋਣ, ਹੈਂ, ਘਰ ਘਰ ਹੋਣੇ ਤਾਂ ਵਿਗੜਦਾ ਨਹੀਂ ਮੌਸਮ, ਵਿਗੜਦਾ ਨਹੀਂ ਮੌਸਮ, ਬਦਲਦਾ ਹੈ। ਮੌਸਮ ਬਦਲਦੇ ਆ, ਘਬਰਾਈਦਾ ਨਹੀਂ, ਮੌਸਮ ਬਦਲਦੇ ਆ। ਹੋਰ ਦੀ ਕਮਾਈ ਪਈ।
ਵਾਹਿਗੁਰੂ
ਮੌਸਮ ਖਰਾਬ ਹੋ ਗਿਆ ਬਾਈ, ਦੇਖੋ ਇੱਕਦਮ।
ਵਾਹਿਗੁਰੂ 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 ਵਾਹਿਗੁਰੂ।
ਅੱਧੀ ਰਾਤੀ ਪੈਂਦਾ
ਆਸ਼ਕਾਂ ਦੇ ਵਿਹੜੇ ਉਹ ਕਿੰਨਾ ਤੇਰੇ ਇਸ਼ਕ ਅੱਧੀ ਰਾਤੀ ਪੈਂਦਾ ਆਸ਼ਕਾਂ ਦੇ ਵਿਹੜੇ।
ਓ ਬਾਈ, ਲੈ ਵੀ ਵੀਰ ਖੁਸ਼ ਹੋ ਗਿਆ, ਮਨ ਲਗਾ ਬਾਹਰ ਆਵਾਗੀ। ਗੁੰਨੂ, क्या हो रहा? ਗੁੰਨੂ ਕੇ ਬਾਹਰ ਦੇਖੋ। ਹੈ ਗੁੰਨੂ, ਕੀ ਹੋ ਰਿਹਾ ਹੈ? ਗੁੰਨੂ ਨੂੰ ਛੋੜ ਕਾਉਂ ਕਰਾਂ, ਕਿਉਂਕਿ ਕਿਆ ਮਨ ਤੋਂ ਕਿਆ ਪਤਾ ਰਾਤ ਹੋ ਜਾ। ਚਲੋ ਬਾਈ, ਹਵਾ ਬਾਈ ਧੁੰਦੂ ਕਰ ਇੱਕ ਦੋ ਮਿੰਟ ਸਕਿੰਟ ਆ ਹਮ ਨਾ ਸਟੇਜ ਤੱਕ ਗਏ। ਗੁੰਨੂ ਨੂੰ ਚਲੋ ਮਾਂ ਚਲੋ ਕੋ ਮਾਨ ਸਮਾਨ ਹੋ ਜਾ ਬਾਈ ਕਾ। ਬਸ ਗਏ ਉੱਥੇ ਦੇ, ਬਸ ਆਂਦੇ ਆਂਦੇ ਬਾਈ ਇਤਨੀ ਕੋ ਹਵਾ ਜਦੀ ਉਹਨੇ ਤੋਂ ਪਿੱਛਾ ਦੇਖਿਆ, ਲਾਈਟਾਂ ਲੂਟਾਂ ਸਾਰੀ ਬੰਦ ਹੋ ਗਈ ਇੱਕਦਮ। ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ ਸਾਰਾ। ਉਹ ਤੇ ਗੁੰਨੂ ਨੂੰ ਮਸਤੀ ਚੜ ਰਹੀ ਬਾਈ। ਬਾਈ ਹਵਾ ਕਰਕੇ ਸਾਰਾ ਕੰਮ ਹੋ ਗਿਆ। ਉਹ ਬੰਦਾ ਸਾਰਾ ਉੱਧਰ ਫੋਨ ਪਰ ਲੜ ਰਿਹਾ। ਉਹ ਦਾਸ਼ੂ, ਆ ਜਾ ਵੀਰ, ਆ ਜਾ। ਬਾਕੀ ਲੰਗਰ ਦਾ ਪ੍ਰੋਗਰਾਮ ਕਰਿਆ ਹੋਇਆ ਉੱਧਰ, ਲੰਗਰ ਜਾ ਰਹੇ ਖਾਣ ਬਾਈ ਕਰਾਣਾ ਇਹਨੇ। ਬਰਸਾਤ ਆਣ ਲੱਗੀ ਬਾਈ। ਬੰਦਾ ਸੋਚਿਆ ਕਹਿੰਦਾ ਉਹ ਕਹਿਆ। ਆ ਜਾ ਵੀਰ, ਆ ਜਾ।
ਦੇਖ ਤੂਫਾਨ।
ਭੈਣ ਚ ਕਿੰਨੀ ਹਵਾ ਚਲੀ ਹੈ ਨਾ, ਪਤਾ ਵੀ ਨਹੀਂ ਲੱਗਿਆ ਤੇ ਦੇਖ ਲੈ ਇੱਕ ਮਿੰਟ ਮਾ। ਲੈ ਵੀ ਹਮ ਹੀ ਰਹਿ ਗਏ ਤੇ ਪਿੱਛਾ।
ਐਂਡ ਕਰਕੇ ਆਈ।
ਗੋਲੀ ਕਰ ਲੈ। ਬਰਸਾਤ ਪੂਰੀ ਆ ਗਈ ਦੇਖੋ। ਸ਼ੁਕਰ ਮੋਟਰਸਾਈਕਲ ਬਣ ਜੇ ਗੱਡੀ ਮਾ ਤੇ।
ਇਹ ਟੁੱਟਿਆ ਏ ਉਹ ਮੇਲੇ ਮਾ ਦੀ ਗੱਡੀਆਂ ਨਿਕਲੀ ਸਾਰੀ। ਉਹ ਦੇਖ।
ਪੂਰਾ ਬਾਈ। ਪੁਨੀਅਰ ਨੇ ਨਾ ਉਹ ਟੈਂਟ ਲਾ ਰੱਖਿਆ ਭਾਈ ਲੰਗਰ ਵਾਸਤੇ। ਉਹ ਦੇਖੋ ਸਾਰੇ ਮੰਮੀ ਪੜਦਾ ਨਾ। ਵੈਸੇ ਤਾਂ ਇਨਕੀ ਰਿਹਾਇਸ਼ ਉਰੀ ਦੀ ਬਾਈ ਸੰਜਰਪੁਰ, ਬਟ ਨੇ ਪਟਿਆਲਾ ਰਹਿਣ ਲੱਗੇ ਸੀ। ਇਸਕੀ ਚਾਚਾ ਜੀ ਨੇ ਕੋਠੀ ਪਾਈ ਹੈ ਨਵੀਂ ਇਹ ਵਾਲੇ।
ਚਲੋ ਬੈਠੇ ਆ ਮੈਂ ਤਾਂ ਆਰਾਮ ਤੇ ਠੰਡੇ ਚੁੱਲ੍ਹਾ 'ਚ। ਪ੍ਰੋਗਰਾਮ ਸਟਾਰਟ ਤਾਂ ਨਹੀਂ ਕਰਾਇਆ, ਤੇਰਾ ਐਂਡ ਕਰਾ ਕੇ ਜਾ ਰਿਹਾ ਮੈਂ। ਫੇਰ ਨਾ ਰੋਏ ਨਾ ਭੈਣ।
ਰੋਟੀ ਪਾਣੀ ਪਈ, ਪੰਦਰਾਂ ਮਿੰਟ ਲੱਗਣੇ ਆ।
ਨਾ ਨਾ ਰੋਟੀ ਨਹੀਂ, ਕੋਈ ਨਹੀਂ, ਫਿਰ ਕਰ ਲੈਂਗੇ ਰੋਟੀ। ਠੀਕ ਹੈ ਵੀਰ, ਕੋਈ ਨਹੀਂ, ਜਾਈਏ ਮਿਲ ਗਾ ਜਿੱਦਣ ਵੀ ਜਾਗਾ।
ਨਹੀਂ, ਦਸ ਪੰਦਰਾਂ ਮਿੰਟ ਲੱਗਣੇ ਆ, ਮੈਂ ਵਿਹਲਾ ਹੋ ਜਾਂਦਾ ਸ਼ੋਰ ਬਾਈ, ਪ੍ਰੋਮਿਸ। ਮੈਨੂੰ ਪਾਣੀ ਲੱਗ ਗਿਆ ਯਾਰ।
ਓਕੇ, ਕੋਈ ਕੋਈ ਨਹੀਂ, ਠੀਕ ਠੀਕ ਹੈ ਬਾਈ, ਓਕੇ ਓਕੇ।
ਓਕੇ, ਚਲੋ ਦਵਿੰਦਰ ਨੂੰ ਦੇ ਦੀ। ਓਕੇ ਬਾਈ।
ਲੋ ਬਾਈ, ਪੂਰੀ ਬਰਸਾਤ ਪੜ ਰਹੀ ਹੈ ਜਿੰਨੋਂ ਕਹਦੇ ਕਰਾਂ। ਵਿੱਚ ਵਿੱਚ ਸੇ ਮੈਂ ਤਾਂ ਔਲੇ ਵੀ ਆਏ ਥੋੜੇ ਥੋੜੇ। ਹੁਣ ਤਾਂ ਆ ਗਏ ਗੋਮਾ ਬਾਈ, ਉਹਨੇ ਲੰਗਰ ਦਾ ਪ੍ਰੋਗਰਾਮ ਕਰ ਰੱਖਿਆ ਤਾਂ, ਬਟ ਲੰਗਰ ਲੰਗਰ ਕਾ ਮੀਂਹ ਕਰਕੇ ਸਾਰਾ ਕੰਮ ਉਖੜ ਚੁਖੜ ਗਿਆ। ਉਹ ਦੇਖੇ ਰਹਿ ਕੀ ਹੋ ਗਿਆ। ਬਾਕੀ ਵਿਸ਼ੇਸ਼ ਸਨਮਾਨ ਮਿਲਿਆ ਬਾਈ। ਔਰ ਨਾ ਬਾਰਿਸ਼ ਵੀ ਵੀ ਆ ਰਹੀ ਆ, ਮੈਨੂੰ ਲਗਾ ਨਹੀਂ ਕੁਛ ਨਾ ਕੁਛ ਕਰਕੇ ਹੀ ਮੰਨਾਂਗੇ ਬਰਸਾਤ, ਇਸ ਤਰ੍ਹਾਂ ਨਹੀਂ ਮੰਨਣੇ ਕੀ ਹੈ ਕਿ ਕੁਛ ਨਾ ਕੁਛ ਹੋਵਾਗਾ ਹੀ ਬਾਈ। ਕਾਫੀ ਜਗ੍ਹਾ ਬਰਸਾਤ ਦੱਸ ਰਹੀ ਹਾਈ ਅਲਰਟ, ਕਿਉਂਕਿ ਅੱਜ ਥੋੜਾ ਬਿਜੀ ਤੇ ਪਤਾ ਨਹੀਂ ਲੱਗਿਆ ਮੈਨੂੰ, ਬਟ ਇਹ ਵੀ ਸ਼ਾਮ ਨੂੰ ਬਹੁਤ ਸਾਰੇ ਮੈਸੇਜ ਆਏ ਅਲਰਟ ਵਾਲੇ, ਵੀਡੀਓ ਆਈ ਹੋਈ ਮੌਸਮ ਵਿਭਾਗ ਵਾਲਿਆਂ ਦੀ ਬਾਈ। ਚਲੋ ਆਪਣਾ ਜੋ ਵੀ ਬਾਈਆਂ ਨੇ ਕਰ ਰੱਖਿਆ ਤਾ ਸਹੀ ਸਲਾਮ ਵਧੀਆ ਨਿਬੜ ਗਿਆ ਤਾ ਸਹੀ ਸਲਾਮਤ ਇਸ ਤਰ੍ਹਾਂ ਬਾਈ। ਮਤਲਬ ਉਹ ਆ ਗਿਆ ਤਾਂ ਕਰਨ ਬਾਅਦ ਸਾਢੇ ਸੱਤ ਪੌਣੇ ਅੱਠ ਵਜੇ ਆ ਗਿਆ ਤਾ, ਤੋ ਮੌਸਮ ਖਰਾਬ ਹੋਇਆ ਸਵਾ ਕੁ ਨੌ ਕੁ ਵਜੇ, ਤੋ ਮਤਲਬ ਡੇਢ ਪੌਣੇ ਦੋ ਘੰਟਾ ਐਨ ਸਹੀ ਚੱਲ ਗਿਆ ਕੰਮ ਬਾਈ। ਉਹੀ ਉਹੀ ਆ ਬਾਈ, ਇੱਕ ਜਮੀ ਨਹੀਂ ਪੰਦਰਾਂ ਮਿੰਟ ਲਗੇ ਹੈ, ਮਤਲਬ ਦੋ ਕੁ ਘੰਟੇ ਇੰਜੋਏ ਕਰ ਲਿਆ ਦਾ ਅਖਾੜਾ ਬਾਈ। ਬਾਕੀ ਮਿੱਤਰੋ ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.